ਇਲਾਕੇ ਦੀ ਸੁੱਖ ਸਮਰਿੱਧੀ ਦੀ ਕਾਮਨਾ ਨੂੰ ਲੈ ਕੇ ਸ਼ਾਸਤਰੀ ਮਾਰਕੀਟ ਅਜੋਲੀ ਮੋੜ ਵਿਖੇ ਸ਼੍ਰੀ ਗਣੇਸ਼ ਵੰਦਨਾ ਉਤਸਵ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਦਸਵੇਂ ਦਿਨ ਵਿਧੀ ਪੂਰਵਕ ਇੱਕ ਯਾਤਰਾ ਦੇ ਰੂਪ 'ਚ ਸ਼੍ਰੀ ਗਣੇਸ਼ ਵਿਸਰਜਨ ਨੂੰ ਲੈ ਕੇ ਯਾਤਰਾ ਕੱਢੀ ਗਈ ਸ਼ਾਸਤਰੀ ਮਾਰਕੀਟ ਅਜੋਲੀ ਮੋੜ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਸ਼ਾਸਤਰੀ ਮਾਰਕੀਟ ਨਵਾਂ ਨੰਗਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗਣੇਸ਼ ਮਹਾਉਤਸਵ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਨੌਂ ਦਿਨ ਤੱਕ ਚੱਲਣ ਵਾਲੇ ਇਸ ਮਹਾਪਰਵ ਦੇ ਵਿੱਚ ਵੱਧ ਚੜ੍ਹ ਕੇ ਇਲਾਕਾ ਵਾਸੀਆਂ ਅਤੇ ਸਥਾਨਕ ਦੁਕਾਨਦਾਰਾਂ ਨੇ ਹਿੱਸਾ ਲਿਆ। ਸ਼੍ਰੀ ਗਣੇਸ਼ ਮਹਾਰਾਜ ਦੀ ਬੰਦਗੀ ਕੀਤੀ ਗਈ। ਇਸ ਉਤਸਵ ਦੇ ਦੌਰਾਨ ਵੱਖ-ਵੱਖ ਤਰ੍ਹਾਂ ਦੀ ਭਜਨ ਮੰਡਲੀਆਂ ਵੱਲੋਂ ਸ਼੍ਰੀ ਗਣੇਸ਼ ਮਹਾਰਾਜ ਦੀ ਵੰਦਨਾ ਕੀਤੀ ਗਈ ਅਤੇ ਅੱਜ ਦਸਵੇਂ ਦਿਨ ਸ਼੍ਰੀ ਗਣੇਸ਼ ਮੂਰਤੀ ਦਾ ਵਿਸਰਜਨ ਗੁਰਦੁਆਰਾ ਬਿਭੌਰ ਸਾਹਿਬ ਦੇ ਨਾਲ ਲੱਗਦੇ ਸਤਲੁਜ ਘਾਟ ਵਿਖੇ ਬੜੇ ਹੀ ਸ਼ਰਧਾ ਭਾਵਨਾ ਅਤੇ ਸੰਗਤ ਵੱਲੋਂ ਇਸ ਦੀ ਖੁਸ਼ੀ ਮਨਾਉਂਦਿਆਂ ਹੋਇਆਂ ਨੱਚ ਗਾ ਕੇ ਟੱਪ ਕੇ ਇਸ ਦੀ ਖੁਸ਼ੀ ਮਨਾਉਂਦਿਆਂ ਹੋਇਆਂ ਸੈਕਟਰ ਦੋ, ਸੈਕਟਰ ਚਾਰ ਅਤੇ ਸੈਕਟਰ ਸੱਤ ਤੋਂ ਹੁੰਦੀ ਹੋਈ ਇਹ ਮੂਰਤੀ ਵਿਸਰਜਨ ਯਾਤਰਾ ਸਤਲੁਜ ਘਾਟ ਵਿਖੇ ਪਹੁੰਚੀ, ਜਿੱਥੇ ਵਿਧੀ ਪੂਰਵਕ ਸ਼੍ਰੀ ਗਣੇਸ਼ ਮਹਾਰਾਜ ਨੂੰ ਦੋ ਹਜ਼ਾਰ ਚੌਵੀ ਦੇ ਗਣੇਸ਼ ਉਤਸਵ ਨੂੰ ਲੈ ਕੇ ਵਿਸਰਜਿਤ ਕੀਤਾ ਗਿਆ। ਗਣਪਤੀ ਬਾਪਾ ਮੋਰਿਆ ਅਗਲੇ ਬਰਸ ਜਲਦੀ ਆ ਦੀ ਕਾਮਨਾ ਕਰਦੇ ਹੋਏ ਇਸ ਸਾਲ ਦਾ ਸ਼੍ਰੀ ਗਣੇਸ਼ ਉਤਸਵ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਪੰਨ ਹੋਇਆ।
ਇਹ ਮਾਰਕੀਟ ਉਤਸਵ ਅਠਾਈ ਸਾਲ ਤੋਂ ਲਗਾਤਾਰ ਗਣੇਸ਼ ਉਤਸਵ ਮਨਾਇਆ ਜਾ ਰਿਹਾ ਹੈ। ਦਸ ਦਿਨ ਤੋਂ ਲਗਾਤਾਰ ਸਾਡੀ ਮਾਰਕੀਟ ਵਿੱਚ ਦਾ ਪ੍ਰੋਗਰਾਮ ਚੱਲਦਾ ਰਿਹਾ। ਸਵੇਰੇ ਗਣੇਸ਼ ਪੂਜਾ, ਸ਼ਾਮ ਨੂੰ ਬਾਨੇ ਨੇ ਮਹਾਤਮਾ ਜੀ ਨੇ ਆਣਾ, ਪ੍ਰਵਚਨ ਵਗੈਰਾ ਸਭ ਚੱਲਦਾ ਰਿਹਾ ਔਰ ਉਸ ਤੋਂ ਬਾਅਦ ਦਸਵੇਂ ਦਿਨ ਅੱਜ ਵਿਸਰਜਨ ਹੈ। ਪੂਰੀ ਮਾਰਕੀਟ, ਪੂਰਾ ਕਲੋਨੀ ਸਾਰੇ ਇਕੱਠੇ ਹੋ ਕੇ ਗਣੇਸ਼ ਉਤਸਵ ਨੂੰ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਲੈ ਕੇ ਜਾ ਰਹੇ ਹਾਂ। ਅੱਜ ਜਿਹੜਾ ਕੱਲ੍ਹ ਦੇ ਬਹੋਰ ਸਾਹਿਬ ਜਾ ਕੇ ਵਿਸਰਜਨ ਕਰਾਂਗੇ ਔਰ ਉਹਦੇ ਵਿੱਚ ਸਾਰੇ ਧੂਮ-ਧਾਮ ਨਾਲ, ਬੜੇ ਜ਼ੋਰ ਸ਼ੋਰ ਨਾਲ ਸਨਾਤਨ ਧਰਮ ਨੂੰ ਅੱਗੇ ਵਧਾਉਣ ਦੀ ਪੂਰੀ ਕੋਸ਼ਿਸ਼ ਕਰਦੇ ਪਏ ਔਰ ਜਿਹਨਾਂ ਨਾਲ ਸਾਰੇ ਮਿਲ ਜੁਲ ਕੇ ਕੰਮ ਕਰਦੇ ਪਏ ਸਾਰੇ।
ਕੀ ਨਾਮ ਹੈ ਜੀ?
ਨਮਸਕਾਰ ਜੀ, ਮੇਰਾ ਨਾਮ ਅੰਕਿਤ। ਸਾਡੀ ਆਪਣੀ ਦੁਕਾਨ ਪੈਂਦੀ ਹੈ ਸ਼ਾਸਤਰੀ ਮਾਰਕੀਟ ਜੋਲੀ ਮੋੜ ਵਿੱਚ। ਅੱਜ ਦਾ ਫੰਕਸ਼ਨ, ਅੱਜ ਦਸਵਾਂ ਦਿਨ ਚੱਲ ਰਿਹਾ। ਪਿਛਲੇ ਨੌਂ ਦਿਨ ਤੋਂ ਸਾਡੀ ਡੇਲੀ ਪੂਜਾ ਹੁੰਦੀ ਸੀਗੀ, ਕ- ਕੀਰਤਨ ਚੱਲਦੇ ਸੀਗੇ, ਜਗਰਾਤੇ ਹੋਏ ਨੇ ਤੇ ਅੱਜ ਅਸੀਂ ਜਾ ਰਹੇ ਹਾਂ ਵਿਸਰਜਿਤ ਕਰਨ ਬਬੌਰ ਸਾਹਿਬ ਵਾਇਆ ਸੈਕਟਰ ਦੋ, ਸੈਕਟਰ ਚਾਰ ਹੋ ਕੇ। ਤੇ ਬਸ ਅਸੀਂ ਇਹੀ ਕਿ ਚਾਹੁੰਦੇ ਹਾਂ ਕਿ ਅੱਗੇ ਅੱਗੇ ਹੋਰ ਤਰੱਕੀ ਹੋਵੇ, ਸਾਡਾ ਧਰਮ ਅੱਗੇ ਵਧੇ, ਸਨਾਤਨ ਧਰਮ ਦੀ ਹੋਰ ਜ਼ਿਆਦਾ ਮਾਨਤਾ ਵਧੇ, ਲੋਕਾਂ ਨੂੰ ਪਤਾ ਲੱਗੇ ਕਿ ਸਨਾਤਨ ਧਰਮ 'ਚ ਪੂਜਾ ਭਾਵਨਾ ਕਿਵੇਂ ਹੁੰਦੀ ਹੈ।
ਸਮਰਿੱਧੀ ਦੀ ਕਾਮਨਾ ਕਰਦੇ ਹੋਏ ਸਮੁੱਚੇ ਸ਼ਾਸਤਰੀ ਮਾਰਕੀਟ ਨੇ ਪਿਛਲੇ ਨੌਂ ਦਿਨਾਂ 'ਚ ਇਸ ਚੱਲ ਰਹੇ ਉਤਸਵ ਦੇ ਵਿੱਚ ਬੜੀ ਹੀ ਧੂਮ-ਧਾਮ ਨਾਲ ਜਿੱਥੇ ਹਿੱਸਾ ਲਿਆ, ਉੱਥੇ ਹੀ ਅੱਜ ਨੱਚ ਗਾ ਕੇ ਟੱਪ ਕੇ ਸ਼੍ਰੀ ਗਣੇਸ਼ ਮਹਾਰਾਜ ਦੀ ਵੰਦਨਾ ਕਰਦੇ ਹੋਏ, ਖੁਸ਼ੀ ਮਨਾਉਂਦੇ ਹੋਏ ਸਮੁੱਚੇ ਇਲਾਕੇ ਦੀ ਸੁੱਖ ਸ਼ਾਂਤੀ ਨੂੰ ਲੈ ਕੇ ਵਿਸਰਜਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, ਸਾਡਾ ਚੈਨਲ, ਨੰਗਲ ਡੈਮ।